ਮੁੱਖ ਮੰਤਰੀ ਪੰਜਾਬ ਵੱਲੋਂ ਪੰਜਾਬ ਅੰਦਰ ਨਸ਼ੇ ਨੂੰ ਠੱਲ੍ਹ ਪਾਉਣ ਲਈ ਪੰਜਾਬ ਪੁਲਿਸ ਨੂੰ ਦਿੱਤੀਆਂ ਗਈਆਂ ਹਦਾਇਤਾਂ ਦੇ ਅਨੁਸਾਰ ਜ਼ਿਲ੍ਹਾ ਪੁਲਿਸ ਮੁਖੀ ਫਾਜ਼ਿਲਕਾ ਦੇ ਦਿਸ਼ਾ ਨਿਰਦੇਸ਼ ਤੇ ਫਾਜ਼ਿਲਕਾ ਪੁਲਿਸ ਵੱਲੋਂ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ ਅਤੇ ਫਾਜ਼ਿਲਕਾ ਜ਼ਿਲ੍ਹੇ 'ਚੋਂ ਨਸ਼ਾ ਖਤਮ ਕਰਨ ਦਾ ਜੋ ਵਾਅਦਾ ਕੀਤਾ ਗਿਆ, ਉਸ ਨੂੰ ਪੂਰਾ ਕਰਨ ਵਿੱਚ ਵੱਡੀ ਸਫਲਤਾ ਹੋਰ ਮਿਲੀ ਹੈ, ਜਿਸ ਤਹਿਤ ਫਾਜ਼ਿਲਕਾ ਪੁਲਿਸ ਵੱਲੋਂ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਕੋਲੋਂ ਨਸ਼ੀਲਾ ਪਾਊਡਰ ਬਰਾਮਦ ਹੋਇਆ ਹੈ। ਅਤੇ ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਇਹ ਮੁਹਿੰਮ ਵਿਸ਼ੇਸ਼ ਤੌਰ ਤੇ ਚਲਾਈ ਗਈ ਹੈ ਅਤੇ ਫਾਜ਼ਿਲਕਾ ਨੂੰ ਨਸ਼ਾ ਮੁਕਤ ਬਣਾਇਆ ਜਾਵੇਗਾ। ਇਸ ਤੋਂ ਇਲਾਵਾ ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਥਾਣਾ ਸਦਰ ਵੱਲੋਂ ਬੀਤੇ ਦਿਨੀਂ ਚੋਰੀ ਦੇ ਮੋਟਰਸਾਈਕਲ ਸਮੇਤ ਵਿਅਕਤੀ ਨੂੰ ਫੜਿਆ ਸੀ ਅਤੇ ਉਸ ਤੋਂ ਪੁੱਛਗਿੱਛ ਦੌਰਾਨ ਹੋਰ ਵਿਅਕਤੀਆਂ ਨੂੰ ਫੜਿਆ ਹੈ ਅਤੇ ਕਈ ਮੋਟਰਸਾਈਕਲ ਬਰਾਮਦ ਕੀਤੇ ਹਨ, ਜੋ ਕਿ ਥਾਣਾ ਸਦਰ ਵਿੱਚ ਹਨ। ਅਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਕਿਹਾ ਕਿ ਇਹ ਪਾਊਡਰ ਜੋ ਇਸ ਔਰਤ ਤੋਂ ਫੜਿਆ ਗਿਆ ਹੈ, ਇਹ ਨਵੇਂ ਹਸਤੇ ਦੀ ਹੈ ਅਤੇ ਇਹ ਕਿੱਥੋਂ ਆਇਆ ਸੀ, ਕਿਸ ਨੇ ਮੰਗਾਇਆ ਸੀ, ਕਿਸ ਤੇ ਦਿੱਤਾ ਜਾਣਾ ਸੀ, ਇਹ ਸਭ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਇਨਕੁਆਇਰੀ ਤੋਂ ਬਾਅਦ ਇਹ ਦੱਸਿਆ ਜਾਵੇਗਾ ਵੀ ਇਹ ਕਿੰਨੇ ਸਮੇਂ ਦੇ ਇਸ ਕੰਮ 'ਚ ਲੱਗੇ ਨੇ ਅਤੇ ਹੋਰ ਕੀ ਕੁਝ ਬਕਾਇਆ ਹੈ। ਅਤੇ ਇਸ ਬਾਰੇ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਕੱਲ੍ਹ ਫਾਜ਼ਿਲਕਾ ਪੁਲਿਸ ਨੂੰ ਇੱਕ ਵਧੀਆ ਕਾਮਯਾਬੀ ਹਾਸਲ ਹੋਈ। ਕੋਈ ਹਿਊਮਨ ਇੰਟ ਤੇ ਕੋਈ ਆਪਰੇਸ਼ਨ ਕੀਤਾ ਸੀਗਾ, ਜਿਹਦੇ ਵਿੱਚ ਛਿੰਦੋ ਬਾਈ, ਜਿਹੜੀ ਨਵਾਂ ਹਸਤਾ ਦੀ ਰਹਿਣ ਵਾਲੀ ਹੈ, ਉਹਦੇ ਕੋਲੋਂ 2 ਕਿਲੋ ਜਿਹੜਾ ਇੰਟੌਕਸੀਕੈਂਟ ਪਾਊਡਰ ਜਿਹੜਾ ਉਹ ਮਿਲਿਆ। ਜਦੋਂ ਉਹਦੇ ਉੱਤੋਂ ਵੈਰੀਫਿਕੇਸ਼ਨ ਕੀਤਾ, ਪੁੱਛਗਿੱਛ ਕੀਤੀ ਤੇ ਇਹ ਜਿਹੜਾ ਪਾਊਡਰ ਸੀਗਾ, ਇਹ ਗੁਰਨਾਮ ਸਿੰਘ ਹੈ, ਜਿਹੜਾ ਕਿ ਨੂਰ ਸ਼ਾਹ ਉਰਫ ਵੱਲੇ ਸ਼ਾਹ ਉਤਾੜ ਇੱਥੇ ਦਾ ਰਹਿਣ ਵਾਲਾ, ਇਹ ਇਹਦੇ ਮੁੰਡੇ ਨੂੰ, ਇਹ ਦੋਨਾਂ ਨੂੰ ਦੇ ਕੇ ਗਿਆ ਸੀਗਾ। ਸੋ ਅਸੀਂ ਇਹਦੇ ਵਿੱਚ ਜਿਹੜਾ ਹੁਣ FIR ਦਰਜ ਕਰਕੇ ਤੇ ਇਹ ਛਿੰਦੋ ਬਾਈ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਬਾਕੀ ਜਿਹੜੀ ਇਹਦੀ ਅਸੀਂ ਪੁੱਛਗਿੱਛ ਕਰ ਰਹੇ ਹਾਂ, ਇਹਦੇ ਵਿੱਚ ਅਸੀਂ ਹੋਰ backward linkage, forward linkage ਉਹ ਟਰੇਸ ਕਰਾਂਗੇ। ਉਮੀਦ ਹੈ ਕਿ ਇਹਦੇ ਵਿੱਚ ਜਿਹੜੀਆਂ ਹੋਰ ਜਿਹੜੀ ਆਪਣੀ ਸਕਸੈਸ ਹੋਏਗੀ। ਇਹਦੇ ਨਾਲ ਹੀ ਜਿਹੜਾ ਇੱਕ ਆਪਾਂ ਨੇ 20 ਤਰੀਕ ਨੂੰ ਇੱਕ ਮੁਕੱਦਮਾ ਦਰਜ ਕੀਤਾ ਸੀਗਾ SHO ਸਦਰ ਫਾਜ਼ਿਲਕਾ ਨੇ, ਇਹ ਕੁਲਵਿੰਦਰ ਸਿੰਘ ਦੇ ਖਿਲਾਫ ਸੀਗਾ, ਜਿਹਦੇ ਵਿੱਚ ਕਰੀਬ ਆਪਾਂ ਨੂੰ ਉਸ ਦਿਨ ਦੋ ਮੋਟਰਸਾਈਕਲ ਜਿਹੜੇ ਬਰਾਮਦ ਹੋਏ ਸੀਗੇ। ਜਦੋਂ ਉਹਨਾਂ ਦੀ ਆਪਾਂ ਉਹਦੇ ਤੋਂ ਇੰਟਰੋਗੇਸ਼ਨ, ਸਸਟੇਨਡ ਇੰਟਰੋਗੇਸ਼ਨ ਕੀਤੀ ਤੇ ਉਹਦੇ ਹੋਰ ਸਾਥੀਆਂ ਵੱਲ ਵੀ ਜਿੱਦਾਂ ਸਾਡੀ ਇਨਵੈਸਟੀਗੇਸ਼ਨ ਵਧੀ, ਤਾਂ ਕੱਲ੍ਹ ਇਹਨਾਂ ਵੱਲੋਂ ਜਿਹੜੇ ਕਰੀਬ 10 ਮੋਟਰਸਾਈਕਲ ਜਿਹੜੇ ਇਹਦੇ ਵਿੱਚ ਹੋਰ ਬਰਾਮਦ ਕੀਤੇ ਗਏ। ਸੋ ਇਹ ਜਿਹੜਾ ਕੁਲਵਿੰਦਰ ਹੈ, ਇਹਦੇ ਵਿੱਚ ਜਿਹੜਾ ਇਹਦੇ ਖਿਲਾਫ ਜਿਹੜੇ ਚਾਰ ਮੁਕੱਦਮੇ ਦਰਜ ਨੇ ਚੋਰੀਆਂ ਦੇ, ਜਿਹੜਾ ਬਲਵੀਰ ਹੈ, ਇਹਦੇ ਖਿਲਾਫ ਵੀ ਚੋਰੀਆਂ ਦੇ ਮੁਕੱਦਮੇ ਦਰਜ ਨੇ। ਸੋ ਇਸ ਕੇਸ ਵਿੱਚ ਜਿਹੜੇ ਸਾਡੇ ਹੁਣ ਦੋ ਜਿਹੜੇ ਗ੍ਰਿਫਤਾਰ ਜਿਹੜੇ ਹੋਏ ਨੇ, ਹੁਣ ਸਾਡੇ ਵੱਲੋਂ ਇਹਨਾਂ ਦੀ ਜਿਹੜੀ ਫਰਦਰ ਜਿਹੜੀ ਇੰਟਰੋਗੇਸ਼ਨ ਕੀਤੀ ਜਾ ਰਹੀ ਜਿਹੜੀ, ਉਹਦੇ ਵਿੱਚ ਆਸ ਹੈ ਕਿ ਜਿਹੜਾ ਹੋਰ ਵੀ ਜਿੱਥੇ ਕੋਈ ਇਹਨਾਂ ਨੇ ਚੋਰੀਆਂ ਕੀਤੀਆਂ, ਅਸੀਂ ਇਹਨਾਂ ਕੋਲ ਰਿਕਵਰੀਆਂ ਇਫੈਕਟ ਕਰਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।